ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਅੱਜ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ, ਹਨਾ। ਤੇ ਕੱਲ ਵਲੌਗ ਨਹੀਂ ਆਇਆ ਜੀ, ਬਣੇ ਨਹੀਂ ਸਾਡੇ ਤੋਂ ਵਲੌਗ। ਤੇ ਅੱਜ ਮੈਂ ਇੱਥੋਂ ਗੁੱਗੂ ਨੂੰ ਮੈਂ ਕਿਹਾ ਵਲੌਗ ਕਰਨ ਅੱਜ ਪਾ ਦਾਂਗੇ ਜੀ ਅਸੀਂ, ਗਿਆਰਾਂ ਕੁ ਵਜੇ ਆ ਜੂਗਾ ਇਹ ਵਲੌਗ, ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਵੀ ਜਿੰਨਾ ਕੁ ਬਣ ਗਿਆ ਅਪਲੋਡ ਕਰ ਦਾਂਗੇ। ਤੇ ਆਪਾਂ ਜੀ ਕਮਰਿਆਂ 'ਚ ਤਾਂ ਕੱਢ ਲਿਆਂਦੇ ਜੀ ਆਪਾਂ ਪੋਚੇ, ਤੇ ਆਪਣੇ ਬਸ ਬਾਹਰ ਰਹਿ ਗਏ ਚੌਂਕੇ ਤੇ ਲਾਉਣ ਵਾਲਾ। ਤੇ ਆਪਾਂ ਮੈਂ ਕਿਹਾ ਚੱਲ ਫਟਾਫਟ ਪੋਚਾ ਕੱਢ ਦਈਏ। ਤੇ ਪ੍ਰੀਤ ਆਪਣੀ ਬਣਾਈ ਜਾਂਦੀ ਹੈ ਬੜੀਆਂ ਦੀ ਸਬਜ਼ੀ, ਤੇ ਸਾਬਤੀਆਂ ਬੜੀਆਂ ਨੇ, ਉਹਨਾਂ ਨੂੰ ਕੁੱਟ ਕੇ ਬਣਾਈ ਜਾਂਦੀ ਚੂਰਾ ਬੜੀ। ਤੇ ਚਲੋ ਜੀ, ਫੇਰ ਮਿਲਦੇ ਹਾਂ, ਆਪਾਂ ਪੋਚਾ ਲਾ ਲਈਏ। ਲਓ ਜੀ, ਆਪਣੀ ਪ੍ਰੀਤ ਬਣਾਈ ਜਾਂਦੀ ਹੈ ਚੂਰਾ ਬੜੀ ਦੀ ਸਬਜ਼ੀ। ਸਾਬਤੀਆਂ ਬੜੀਆਂ ਦਾ ਚੂਰਾ ਬਣਾਇਆ ਸੀ ਕੁੰਡੇ 'ਚ। ਵੈਸੇ ਸਬਜ਼ੀ ਪਈ ਸੀ ਸਾਡੇ ਕੋਲੇ ਰਾਤ, ਆਲੂ ਬੜੀਆਂ ਬਣਾਈਆਂ ਸੀ, ਕਹਿੰਦੀ ਮੰਮਾ ਥੋੜ੍ਹੀਆਂ, ਮੈਂ ਕਿਹਾ ਚੱਲ ਬਣਾ ਲਾ ਸਬਜ਼ੀ। ਲੂਣ ਮਿਰਚ ਪਾ ਲਾ ਪੁੱਤ, ਗੰਢੇ ਬਾਹਲੇ ਫਰਾਈ ਹੋਈ ਜਾਂਦੇ। ਤੇ ਲਓ ਜੀ, ਬਣਾ ਲਿਆ ਪ੍ਰੀਤ ਨੂੰ ਸਬਜ਼ੀ। ਤੇ ਆਪਣਾ ਪੋਚਾ ਪਿਆ ਹਜੇ ਲਾਉਣ ਵਾਲਾ, ਉੱਥੇ ਰਹਿੰਦਾ। ਲਓ ਜੀ, ਆਪਾਂ ਲੱਗ ਗਏ ਮਸ਼ੀਨ ਧੋਣ, ਕਿਉਂਕਿ ਕੱਪੜੇ ਧੋਤੇ ਸੀ ਆਪਾਂ।
ਪ੍ਰੀਤ।
ਵਿਚਾਰੀ ਕਰਮ ਵਾਲੀ ਆ ਤਾਂ ਜਦੋਂ ਹੋਰ ਤੇ ਪੈਸੇ ਲਾਉਣੇ ਪੈਂਦੇ ਉਦੋਂ ਔਖਾ ਹੋ ਜਾਊਗਾ। ਹੁਣ ਇਹਨੂੰ ਸਾਂਭ ਲਈਏ, ਕਿਉਂਕਿ ਜਦੋਂ ਦੇ ਖੇਤ ਜੇ ਜਾਣ ਲੱਗੇ ਸਾਫ਼ ਨਹੀਂ ਹੋਈ ਘਾਗਰਾ ਮੈਥੋਂ, ਸਾਬਣ ਤਾਂ ਜੰਮੀ ਨਹੀਂ ਲੱਗੀ ਉਹਦੇ। ਨਰਮਾ ਵੀ ਚੁੱਕ ਕੇ ਹਟ ਗਏ, ਦੀਵਾਲੀ ਵੀ ਲੰਘ ਗਈ। ਮੈਂ ਕਿਹਾ ਧੋ ਲਈਏ ਹੁਣ ਆਪਾਂ, ਪਾਣੀ ਆਈ ਜਾਂਦਾ। ਪੋਚੇ ਆਪਾਂ ਲਾ ਤੇ ਜੀ ਬਾਹਰ ਵੀ ਕੱਢ ਕੇ ਚੌਂਕੇ ਤੇ।
ਪਾਵਾਂ। ਮਹਿੰਦੀ ਦੇ ਮਹਿੰਦੀ ਦੇ ਡਿਜ਼ਾਈਨ ਤੇ ਛਾਪ ਦੇ।
ਹੁਣ ਕੱਲਾ ਜਵਾਕਾਂ ਦਾ ਕੰਮ ਰਹਿ ਗਿਆ, ਇਹਨਾਂ ਨੇ ਕਲੀ ਕਰਨੀ ਹੈ, ਕਹਿੰਦੇ ਗਮਲਿਆਂ ਤੇ ਕਲੀ ਕਰਾਂਗੇ ਅਸੀਂ।
ਦੋ ਮਿੰਟ।
ਲਓ, ਪਾਣੀ ਦਾ ਥੋੜਾ ਜਿਹਾ ਲਾਹਾ ਟੱਕਿਆ ਜਾਵੇ, ਪਾਣੀ ਦਾ ਥੋੜਾ ਜਿਹਾ ਲਾਹਾ ਟੱਕਿਆ ਜਾਵੇ ਜੀ, ਧੁੱਪ ਲਵਾ ਦਾਂਗੇ ਆਪਾਂ। ਪਾਣੀ ਆਈ ਜਾਂਦਾ ਸੀਗਾ ਹੁਣ ਟੂਟੀ 'ਚ। ਤੇ ਸਾਡੀ ਇੱਕ ਤਾਂ ਪਾਈਪ 'ਚ ਬਾਹਲੀ ਜੋੜ ਹੈ, ਪਾਈਪ ਤੇ ਪੈਸੇ ਲਾਉਣ ਨੂੰ ਜੀ ਨਹੀਂ ਕਰਦਾ ਕਿਉਂਕਿ ਟੁੱਟ ਜਾਂਦੀ ਹੈ।
ਉਹ ਬੁਲਬੁਲਾ। ਨਹੀਂ।
ਬਸ ਹੁਣ ਇਹ ਲੱਗਦੇ ਜਵਾਕ ਗਮਲਿਆਂ ਦੇ, ਕਹਿੰਦੇ ਸੀ ਮੰਮੀ ਕਲੀ ਕਰਦੇ ਆ, ਤੇ ਥੋੜੀ ਕਲੀ ਘਟ ਗਈ ਤੇ ਆਪਾਂ ਕਲੀ ਦਾ ਇੰਤਜ਼ਾਮ ਕਰਦੇ। ਜਸ਼ਨ ਕਰੀ ਜਾਂਦਾ ਆਪਣਾ ਗਮਲਿਆਂ ਨੂੰ ਰੰਗ। ਦੁਬਾਰੇ ਮਾਰਦੇ ਜਸ਼ਨ, ਇਹਨਾਂ ਤੇ ਸਮਾਰ ਕੇ ਚੜ ਜੂ। ਨੇੜੇ ਕਰ ਲਾ ਪੁੱਤ, ਇਹਦੇ ਪੋਚਾ ਮਾਰ ਦੂੰ ਮੈਂ ਜਿੱਥੇ ਚਿੱਟਾ ਚਿੱਟੀ ਕਲੀ ਜੀ ਲੱਗੀ। ਤੇ ਦੇਖੋ ਜੀ, ਫਰਸ਼ ਵੀ ਪੋਚਾ ਲੱਗਿਆ ਸੀ, ਹੁਣ ਦੁਬਾਰੇ ਮਾਰਨਾ ਪਊਗਾ। ਤੇ ਸਾਰੇ ਗਮਲਿਆਂ ਦੇ ਜਸ਼ਨ ਕਰੀ ਜਾਂਦਾ ਰੰਗ ਆਪਣਾ। ਪੋਲੇ ਜਿਹੇ ਹੱਥ ਨਾ ਮਾਰ,
ਕੱਢ ਦੇ।
ਪੋਲੇ ਜਿਹੇ ਹੱਥ ਨਾਲ ਫਿਰ ਐ ਹਾਂ ਜੀ ਕਲੀ ਖੜ ਜਾ ਕਰੂ। ਤੇ ਲਓ ਜੀ, ਜਸ਼ਨ ਲੱਗਿਆ ਪਿਆ ਆਪਣਾ ਰੰਗ ਕਰਨ ਗਮਲਿਆਂ ਨੂੰ। ਕੇਰਾਂ ਕੇਰਾਂ ਮਾਰਤਾ ਇਹਨਾਂ ਦੇ, ਸੁੱਕ ਜਾਣ ਦੇ। ਜਸ਼ਨ ਕਹਿੰਦਾ ਧੁੱਪੇ ਕਰਦੇ ਮੰਮੀ, ਧੁੱਪੇ ਕਰੇ ਅਸੀਂ। ਤੇ ਹੁਣ ਉਧਰ ਮਾਰੀ ਜਾਂਦਾ ਦੁਬਾਰੇ। ਤੇ ਮੈਂ ਜਿੱਥੇ ਜਿੱਥੇ ਕਲੀ ਡੁੱਲੀ ਆ ਪੋਚਾ ਮਾਰਦਾ। ਤੇ ਬਾਕੀ ਫੇਰ ਦਿਖਾਵਾਂਗੇ ਕਿਵੇਂ ਦੇ ਬਣ ਗਏ ਗਮਲੇ। ਇੱਕ ਵਾਰ ਲੱਗਿਆ ਪਿਆ ਕਰਨ ਦਵਾ ਦਾ ਲਮਕਾ ਲਮਕਾਈ, ਪੇਂਟਰ ਬਣਿਆ ਬੈਠਾ ਇਹਦਾ ਜਸ਼ਨ ਸਾਡਾ ਪੇਂਟਰ, ਹਨਾ ਜਸ਼ਨ? ਲਓ ਜੀ, ਕਰ ਲਈਏ ਅਸੀਂ ਕਲਰ, ਫਿਰ ਦਿਖਾਵਾਂ ਗਮਲੇ ਕਿਵੇਂ ਦੇ ਬਣ ਗਏ। ਤੇ ਉੱਥੇ ਤੱਕ ਸਾਰੇ ਇੱਥੇ ਪੋਚਾ, ਇੱਥੇ ਪੋਚਾ ਦੁਬਾਰੇ ਮਾਰਦੀ ਆ ਮੈਂ। ਮੈਂ ਨਾਲ ਲੱਗ ਜਾਂਦੀ ਜਸ਼ਨ ਦੇ, ਛੇਤੀ ਨਿਬੜ ਜੂ ਕੰਮ। ਲਓ ਜੀ, ਆਪਾਂ ਧੋਤਾ ਕੰਬਲ, ਕੰਬਲ ਧੋ ਕੇ ਝੱਲਤਾ ਤੇ ਮਸ਼ੀਨ ਵੀ ਸੁੱਕ ਗਈ ਆਪਣੀ। ਇੱਧਰ ਲਾਓ, ਇਹ ਤੇ ਛਾੜ ਵਗੈਰਾ ਚੜਾਉਣੇ ਆ। ਤੇ ਹੁਣ ਮੈਂ ਲਾਉਣੀ ਆ ਰਸੋਈ 'ਚ ਪੋਚਾ ਰਹਿ ਗਿਆ ਲਾਉਣ ਵਾਲਾ। ਤੇ ਕੰਬਲ ਆਪਾਂ ਜਮਾਂ ਧੋਤਾ ਤੇ ਤੱਤੇ ਪਾਣੀ 'ਚ ਭਿਓਇਆ ਅੱਜ ਮੈਂ, ਤੱਤੇ ਪਾਣੀ 'ਚ ਭਿਉਂ ਕੇ ਫੇਰ ਧੋਤਾ। ਇਹਨੂੰ ਵੀ ਧਰ ਦੇ ਪੇਟੀ 'ਚ, ਪੇਟੀ 'ਚ ਧਰ ਦਾਂਗੇ ਜਦੋਂ ਸੁੱਕ ਗਿਆ। ਬੱਠਲ 'ਚ ਪੂਰਾ ਇਹਨੂੰ ਉਹ ਕਰਿਆ, ਪੈਰਾਂ ਨਾਲ ਲਤੜਿਆ ਤੇ ਹੁਣ ਗਿਆ ਸੁੱਕਾ।
ਹਮ
ਤੇ ਗਮਲੇ ਆਪਣੇ ਐਂ ਜੇ ਹੋ ਗਏ ਕੁਛ ਇਸ ਤਰ੍ਹਾਂ। ਕਿਸੇ ਕਿਸੇ ਨੂੰ ਤਾਂ ਵਧੀਆ ਰੰਗ ਚੜ ਗਿਆ, ਉਹ ਉਹਨਾਂ ਨੂੰ ਨਹੀਂ ਚੜਿਆ, ਇੱਕ ਤਿੰਨ ਨੂੰ ਗਮਲਿਆਂ ਨੂੰ, ਚਾਰ ਨੂੰ,
ਹਮ ਤੇ ਤਿੰਨ ਨੂੰ ਚੜ ਗਿਆ ਥੜੀ।
ਹਾਂ ਇਹਨਾਂ ਨੂੰ ਨਹੀਂ ਚੜਿਆ। ਹੁਣ ਮੈਂ ਬੂਟ ਧੋਣੀ ਕਰਾਂ, ਬੂਟ ਧੋ ਕੇ ਤੇ ਫੇਰ ਉਹ ਕਰਦੀ, ਫਿਰ ਰਸੋਈ 'ਚ ਪੋਚਾ ਲਾ ਕੇ ਆਉਂਦੀ। ਫਿਰ ਹਜੇ ਕੱਪੜੇ ਸਾਂਭਣੇ ਆ, ਮੋਟੇ ਕੱਪੜੇ ਸਾਂਭਣ ਵਾਲੇ ਪਏ, ਤੈਅ ਲਾ ਲਾ ਕੇ ਨਾ ਅਲਮਾਰੀ ਵਾਲੇ ਥੱਲੜੇ ਜਿਹੜੇ ਸਾਈਡ ਤੇ ਰੱਖਣੇ ਉਹ ਕਰਕੇ ਵਿਹਲੇ, ਉਹ ਵੀ ਸਾਂਭਦੀ ਆ।
ਲਓ ਜੀ, ਆਪਾਂ ਬਣਾਉਣੇ ਆ ਜੀ ਅੱਜ ਮੂੰਗੀ ਦੀ ਦਾਲ ਤੇ ਹਰੀ ਨਹੀਂ ਪੀਲੀ ਮੂੰਗੀ ਹੈ।
ਹਰੀ ਮੂੰਗੀ, ਹਰੀ ਪੀਲੀ। ਹਾਂ।
ਤੇ ਆਪਾਂ ਪਾਉਣੇ ਜੀ ਜੀਰਾ। ਤੇ ਅੱਜ ਅਸੀਂ ਜੀ ਸਾਰਾ ਦਿਨ ਮਤਲਬ ਕੱਪੜੇ ਸੈੱਟ ਕਰਦੇ ਰਹੇ। ਤੇ ਮੈਂ ਨਾ ਫਿਰ ਇੱਕ ਵਾਰ ਦਾਲ ਧਰਦਾ ਰਿੱਝਣੀ, ਤੇ ਫਿਰ ਮੈਂ ਤੁਹਾਨੂੰ ਦਿਖਾਉਂਗੀ ਵੀ ਆਪਾਂ ਅਲਮਾਰੀ ਦੇ ਰੱਖਣੇ ਕਿਵੇਂ ਕਿਵੇਂ ਵਧੀਆ ਸੈੱਟ ਕਰਤੇ। ਸਾਰਾ ਦਿਨ ਲੱਗੀ ਰਹੀ ਮੈਂ ਸਾਰਾ ਦਿਨ, ਸਿਰ ਤਾਂ ਜ਼ਰੂਰ ਮੇਰਾ ਚੱਕਰ ਜੇ ਖਾਣ ਲੱਗ ਗਿਆ, ਕਿਉਂਕਿ ਕੱਪੜੇ ਗਰਮੀ ਵਾਲੇ ਸਾਂਭਣ ਵਾਲੇ ਪਏ ਸੀਗੇ ਤੇ ਸਰਦੀਆਂ ਵਾਲੇ ਕੱਢੇ ਨੇ। ਤੇ ਆਪਾਂ ਜੀ ਡੂਢ ਟਮਾਟਰ, ਦੋ ਹਰੀਆਂ ਮਿਰਚਾਂ ਤੇ ਤਿੰਨ ਗੰਢੇ ਚੀਰੇ ਆ। ਤੇ ਇੱਧਰ ਆਪਾਂ ਬਣਾਵਾਂਗੇ ਸੇਵੀਆਂ। ਰਾਤ ਵੀ ਸੇਵੀਆਂ ਬਣਾ ਲਈਆਂ ਸੀ ਅਸੀਂ, ਤੇ ਹੁਣ ਵੀ ਆਪਾਂ ਸੇਵੀਆਂ ਦਾ ਪੈਕਟ ਖੋਲ ਕੇ ਰੱਖ ਰੱਖਿਆ ਤਿਆਰ, ਬਸ ਰੋਟੀ ਬਣਾਉਣੀ ਆ ਆਪਾਂ ਤਾਂ।
ਭੁੱਖ ਬਾਹਲੀ ਲੱਗ ਰਹੀ ਹੈ।
ਤੇ ਇੱਧਰ ਮੈਂ ਨਾਲ ਦੀ ਨਾਲ ਦੁੱਧ ਤੱਤਾ ਧਰ ਰੱਖਿਆ ਨਾ, ਬਸ ਨਾਲ ਦੀ ਨਾਲ ਸੇਵੀਆਂ ਪਾ ਦਾਂਗੇ ਆਪਾਂ। ਤੇ ਬਸ ਅੱਜ ਕੂਲਰ ਅਸੀਂ ਵੀ ਸਾਫ਼ ਕਰਨਾ ਸੀਗਾ, ਪੂਰੀ ਸਾਡਾ ਇਰਾਦਾ ਬਣ ਗਿਆ ਸੀਗਾ। ਤੇ ਆਪਣਾ ਕੀ ਕਹਿੰਦੇ ਹੁੰਦੇ, ਸਾਨੂੰ ਪੇਚਕਸ ਹੀ ਨਹੀਂ ਆਇਆ, ਸਾਰੇ ਪੇਚਕਸ ਭਾਲਿਆ ਤੇ ਕਿਤੇ ਨਾ ਮਿਲਿਆ। ਫਿਰ ਕਣਕ ਵਾਲੇ ਢੋਲ ਤੇ ਦੇਖਿਆ ਤਾਂ ਇੱਕ ਵੱਡਾ ਪੇਚਕਸ ਹੋਰ ਮਿਲ ਗਿਆ, ਉਹ ਮਿਲਿਆ ਸਾਨੂੰ ਛੇ ਕੁ ਵਜੇ, ਤੇ ਛੇ ਨਹੀਂ ਸਾਢੇ ਕੁ ਪੰਜ ਵਜੇ। ਤੇ ਫਿਰ ਮੈਂ ਆਖਿਆ ਜਸ਼ਨ ਹੁਣ ਤਾਂ ਕੋਈ ਟਾਈਮ ਨਹੀਂ ਹਨਾ, ਤੇ ਮੈਂ ਕਿਹਾ ਆਪਾਂ ਕੱਲ੍ਹ ਨੂੰ ਸੈੱਟ ਕਰ ਦਾਂਗੇ, ਕਿਉਂਕਿ ਕੱਲ੍ਹ ਨੂੰ ਵੀ ਘਰੇ ਆ ਜਵਾਕ, ਤੇ ਕੱਲ੍ਹ ਨੂੰ ਆਪਾਂ ਅਸੀਂ ਕੂਲਰ ਜਮਾ ਨੱਕੀ ਕਰ ਦਾਂਗੇ। ਫਿਕਰ ਜਿਹਾ ਰਹਿੰਦਾ ਹਨਾ ਜਦੋਂ ਜਿੰਨਾ ਚਿਰ ਸਾਂਭਾ ਸੰਭਾਈ ਚੀਜ਼ ਜੀ ਹੁੰਦੀ ਨਹੀਂ। ਆਹ ਲੀੜਿਆਂ ਦਾ ਮੈਨੂੰ ਇੰਨਾ ਜ਼ਿਆਦਾ ਫਿਕਰ ਸੀਗਾ, ਕਿਉਂਕਿ ਦੋ ਤਾਰਾਂ ਭਰੀਆਂ ਸੀ ਮੋਟੇ ਕੱਪੜਿਆਂ ਦੀਆਂ, ਤੇ ਕਿਸੇ ਹਿਸਾਬ ਨਾਲ ਹੀ ਤੈਹਾਂ ਲਾਈਆਂ ਮੈਂ ਅੱਜ। ਸਾਰਾ ਦੁਪਹਿਰਾ ਲੱਗੀ, ਸਾਰਾ ਦੁਪਹਿਰਾ। ਫਿਰ ਨਾ ਮੇਰਾ ਸਿਰ ਚੱਕਰ ਖਾਣ ਲੱਗ ਗਿਆ, ਕਿਉਂਕਿ ਜਦੋਂ ਮੋਟੇ ਕੱਪੜੇ ਕੱਢਣੇ ਹੁੰਦੇ ਆ, ਗਰਮੀ ਵਾਲੇ ਸਾਂਭਣੇ ਹੁੰਦੇ ਆ ਨਾ, ਉਦੋਂ ਐਂ ਹੋ ਜਾਂਦਾ ਵੀ ਕਿਹੜੇ ਰੱਖੀਏ ਕਿਹੜੇ ਸਾਂਭੀਏ। ਤੇ ਹੁਣ ਬਸ ਅਸੀਂ ਸਾਂਭ ਹੀ ਦਿੱਤੇ ਸਾਰੇ, ਕੁਛ ਰੱਖ ਲਏ ਇਹਨਾਂ ਨੇ ਦੋ ਦੋ ਸੂਟ ਗਰਮੀ ਵਾਲੇ, ਵੀ ਚਲੋ ਕਿਸੇ ਵੇਲੇ ਪਾਉਣੇ ਪੈ ਜਾਂਦੇ ਆ ਨਾ ਪਤਲੇ ਜਿਹੇ ਸੂਟ। ਤੇ ਬਾਕੀ ਸਾਰੇ ਆ ਸਰਦੀਆਂ ਵਾਲੇ ਕੱਢ ਲਏ ਇਹਨਾਂ ਨੇ ਤਾਂ, ਮੈਂ ਵੀ ਕੁਛ ਸੂਟ ਕੱਢ ਰੱਖੇ ਆ ਬਸ। ਤੇ ਫਿਰ ਆਪਾਂ ਦਾਲ ਉਹ ਕਰ ਲਈਏ, ਤੇ ਤੁਹਾਨੂੰ ਅਲਮਾਰੀ ਦਿਖਾਵਾਂਗੇ ਕਿਸ ਤਰ੍ਹਾਂ ਦੀ ਬਣ ਗਈ। ਤੇ ਮਿਹਨਤ ਬਹੁਤ ਕਰੀ, ਸਾਰਾ ਦੁਪਹਿਰਾ ਇੰਨਾ ਖਲਾਰਾ ਪਾਇਆ ਸੀ ਕਮਰੇ 'ਚ, ਹਜੇ ਵੀ ਖਲਾਰਾ ਹੈਗਾ ਗਾ, ਪਰ ਵੀ ਕੱਲ੍ਹ ਨੂੰ ਜਮਾ ਚੰਗੀ ਤਰ੍ਹਾਂ ਦਾ ਕੱਲ੍ਹ ਨੂੰ ਸੈੱਟ ਕਰਾਂਗੇ, ਕਿਉਂਕਿ ਅਸੀਂ ਰਜਾਈਆਂ ਕੱਢ ਲਈਆਂ ਤੇ ਕੰਬਲ ਇੱਕ ਮੈਂ ਧੋਤਾ ਸੀਗਾ ਅੱਜ, ਤੇ ਉਹ ਕੰਬਲ ਹੁਣ ਕੱਲ੍ਹ ਨੂੰ ਸੁੱਕ ਜਾਣਾ ਕੱਲ੍ਹ ਵਾਲੀ ਧੁੱਪ ਨਾਲ, ਤੇ ਉਹ ਕੰਬਲ ਵੀ ਅਸੀਂ ਪੇਟੀ 'ਚ ਧਰ ਦਾਂਗੇ। ਤੇ ਜਿਹੜੇ ਰਜਾਈਆਂ ਕੱਢੀਆਂ ਉਹਨਾਂ ਦੇ ਛਾੜ ਚੜਾਵਾਂਗੇ, ਅੱਜ ਨਹੀਂ ਚੜਾਏ ਜਾਂਦੇ।
ਮੈਨੂੰ ਲੱਗਿਆ ਆਪਣਾ ਕੰਬਲ ਸੀਗਾ ਉਹ ਬਲੂ ਜਿਹਾ।
ਆਪਣੇ ਸੀ ਜਿਹੜਾ ਆਪਾਂ ਪਹਿਲਾਂ ਲੈਂਦੇ ਹੁੰਦੇ ਸੀ, ਧੋਤਾ ਨਾ ਨਾ ਧੋਤਾ, ਉਹ ਤਾਂ ਪੇਟੀ ਉਹ 'ਚ ਰੱਖਾਂਗੇ ਪੇਟੀ 'ਚ।
ਹਾਂ, ਮੈਨੂੰ ਲੱਗਿਆ ਉਹ ਹੁਣ ਵੀ ਲੈਣਾ ਪਊਗਾ।
ਤੇ ਇਹਨਾਂ ਦੇ ਰਜਾਈਆਂ ਦੇ ਛਾੜ ਚੜਾਵਾਂਗੇ, ਕਿਉਂਕਿ ਰਜਾਈਆਂ ਤਾਂ ਖੱਦਰ ਦੀਆਂ, ਪਰ ਫਿਰ ਵੀ ਖੱਦਰ ਠੰਡਾ ਹੈ, ਪਤਾ ਨਹੀਂ ਕੀ ਕਾਰਨ ਹੈ, ਜਦੋਂ ਕਿਰਾ ਬਿਸਤਰੇ 'ਚ ਵੜਦੇ ਆ ਨਾ ਤਾਂ ਉਦੋਂ ਮਤਲਬ ਠੰਡਾ ਠੰਡਾ ਜਿਹਾ ਲੱਗਦਾ ਹੈਗਾ। ਤੇ ਗਰਮ ਛਾੜ ਚੜਾਵਾਂਗੇ, ਤੇ ਅੱਜ ਨਹੀਂ ਚੜਾਉਂਦੀ, ਕੱਲ੍ਹ ਨੂੰ ਮੈਂ ਗਰਮ ਛਾੜ ਚੜਾ ਕੇ ਰਜਾਈਆਂ ਤੇ ਤੇ ਆਪਦਾ ਜਮਾ ਫਾਈਨਲ ਨੱਕੀ ਕਰ ਦਾਂਗੇ।
ਤੇ ਅੱਜ ਤਾਂ ਫਿਰ ਟਾਈਮ ਹੀ ਹੈ ਨਹੀਂ ਸੀਗਾ, ਇਸ ਕਰਕੇ ਕੱਲ੍ਹ ਤਾਂ ਸਾਡੇ ਤੋਂ ਬਲੌਗ ਵੀ ਨਹੀਂ ਬਣਿਆ ਹਨਾ। ਨਾ ਮੈਥੋਂ ਜਸ਼ਨ ਨੇ ਵੀ ਨਹੀਂ ਆਖਿਆ ਮੰਮਾ ਬਲੌਗ ਤਾਂ ਬਣਾ ਲਾ, ਅੱਜ ਬਣਾਇਆ ਨਹੀਂ, ਤੇ ਨਾ ਹੀ ਮੈਂ ਕਿਹਾ ਹਨਾ। ਬਸ ਐਂ ਜੀ ਕੋਈ ਹੋ ਜਾਂਦੀ ਮਾੜੀ ਮੋਟੀ ਦਿੱਕਤ ਪਰੇਸ਼ਾਨੀ ਜੀ, ਉਹਦੇ ਕਰਕੇ। ਤੇ ਅੱਜ ਚਲੋ ਪਹਿਲਾਂ ਸਲਾਹ ਸੀਗੀ ਅੱਜ ਵਾਲਾ ਬਲੌਗ ਮੈਂ ਕਿਹਾ ਗਿਆਰਾਂ ਸਾਢੇ ਗਿਆਰਾਂ ਅਪਲੋਡ ਕਰੂੰਗੀ ਦਿਨੇ, ਫਿਰ ਬਸ ਸਾਰਾ ਦਿਨ ਕੱਪੜਿਆਂ 'ਚ ਹੀ ਲੰਘ ਗਿਆ ਮੇਰਾ ਤਾਂ, ਸੌ ਮਿੰਟ ਦੀ ਵਿਹਲ ਨਾ ਮਿਲੀ ਮੈਨੂੰ ਤਾਂ ਜਮਾ ਵੀ। ਕੱਪੜੇ ਤੈਅ ਲਾਉਣੇ, ਸਾਂਭਾ ਸੰਭਾਈ ਕਰਨੀ, ਫਿਰ ਦੋ ਬੱਚਿਆਂ ਦੇ ਕੱਪੜੇ ਤੁਹਾਨੂੰ ਪਤਾ ਕਾਫੀ ਹੋ ਜਾਂਦੇ, ਬਹੁਤ ਜ਼ਿਆਦਾ ਹੋ ਜਾਂਦੇ ਆ। ਤੇ ਲਓ ਜੀ ਆਪਾਂ ਆਪਦੀਆਂ ਸੇਵੀਆਂ ਪਾ ਲਈਏ। ਅਸੀਂ ਰਾਤ ਵੀ ਸੇਵੀਆਂ ਬਣਾਈਆਂ, ਬਹੁਤ ਸਵਾਦ ਸੀ, ਪਰ ਦੁੱਧ ਥੋੜ੍ਹਾ ਜਿਹਾ ਪਤਾ ਨਹੀਂ ਕੀ ਕਾਰਨ ਹੈ ਹਨਾ। ਤੇ ਅੱਜ ਅਸੀਂ ਫਿਰ ਦੁੱਧ ਬਚਤ ਕਰੀ। ਬਚਤ ਕਿਵੇਂ ਕਰੀ? ਅਸੀਂ ਗਿਆਰਾਂ ਵਾਲੀ ਚਾਹ ਨਹੀਂ ਕਰੀ ਅੱਜ, ਤੇ ਉਹੀ ਬਸ ਦੋ ਵਜੇ ਚਾਹ ਬਣਾ ਲਈ ਸੀ। ਦੋ ਵਜੇ ਮੈਂ ਤੇ ਜਸ਼ਨ ਨੇ ਚਾਹ ਪੀਤੀ। ਪ੍ਰੀਤ ਤਾਂ ਪੀਂਦੀ ਨਹੀਂ ਹੁੰਦੀ ਚਾਹ ਆਪਣੀ, ਉਹਨੇ ਤਾਂ ਛੱਡ ਰੱਖੀ ਆ, ਉਹ ਤਾਂ ਸਵੇਰ ਵਾਲੀ ਚਾਹ ਵੀ ਨਹੀਂ ਪੀਂਦੀ। ਇਹਨੂੰ ਆਦਤ ਪਾਵਾਂਗੇ ਕਿਉਂਕਿ ਹੁਣ ਠੰਡ 'ਚ ਚਾਹ ਪੀ ਲਿਆ ਕਰੇ ਤਾਂ ਵਧੀਆ, ਠੀਕ ਹੈ। ਤੇ ਬਸ ਐਂ ਲੰਘ ਗਿਆ ਸਾਰਾ ਦਿਨ, ਤੇ ਕੱਲ੍ਹ ਤੱਕ ਮੈਨੂੰ ਪਤਾ ਹੀ ਦਿਨ ਲੰਘ ਜਾਣਾ। ਤੇ ਕਿਉਂਕਿ ਅਸੀਂ ਫਿਰ ਗਮਲਿਆਂ ਨੂੰ ਕਲੀ ਕਰੀ ਜਦੋਂ, ਫਿਰ ਇਹ ਤੋਂ ਬਾਅਦ ਫਰਸ਼ ਖਰਾਬ ਹੋ ਗਈ। ਦੋ ਵਾਰੀ ਪੋਚਾ ਲਾ ਕੇ ਲੈ ਗਈ ਗਮਲਿਆਂ ਕੋਲੋਂ, ਤੇ ਦੋਨੇ ਵਾਰੀ ਕਲੀ ਨਿਕਲੇ ਨਾ ਇਹਦਾ ਨਾ, ਇੰਨੀ ਇੰਨੀ ਫਰਸ਼ ਤੇ ਚੜ ਗਈ।
ਮੰਮੀ
ਹਜੇ ਗਮਲਿਆਂ ਦੇ ਮੈਨੂੰ ਲੱਗਦਾ ਕਲੀ ਦਾ ਕਲਰ ਘੱਟ ਹੋਇਆ, ਫਰਸ਼ ਤੇ ਵਾਲਾ ਹੋ ਗਿਆ। ਮੈਂ ਦੋ ਵਾਰੀ ਪੋਚਾ ਲਾਇਆ, ਕੇਰਾਂ ਤਾਂ ਪਹਿਲਾਂ ਹੀ ਕੱਢਤਾ ਸਵੇਰੇ ਚੌਂਤਰੇ ਤੇ, ਤੇ ਫਿਰ ਇਹ ਤੋਂ ਬਾਅਦ ਦੋ ਵਾਰੀ ਫੇਰ ਲਾਇਆ, ਕਿਉਂਕਿ ਪਹਿਲੀ ਵਾਰ ਲਾਇਆ ਤਾਂ ਸਫਾਈ ਨਹੀਂ ਆਈ, ਦੁਬਾਰੇ ਫੇਰ ਲਾਇਆ ਪੋਚਾ ਮੈਂ। ਚਲੋ ਗਮਲਿਆਂ ਨੂੰ ਵੀ ਹੋ ਗਿਆ ਹਨਾ, ਕਲਰ ਵਧੀਆ ਹੋ ਗਏ। ਸਾਨੂੰ ਇੱਕ ਭੈਣ ਨੇ ਕਮੈਂਟ ਕਰਿਆ ਸੀ, ਹੁਣ ਸਾਡੇ ਯਾਦ ਨਹੀਂ ਭੈਣ ਦਾ ਨਾਂ ਕੀ ਹੈ, ਤੇ ਜੋ ਭੈਣ ਦਾ ਹਨਾ ਬਲੌਗ ਦੇਖੂਗੀ ਤਾਂ ਜ਼ਰੂਰ ਦੱਸੋ ਕਮੈਂਟ ਕਰਕੇ ਨਾ। ਭੁੱਲ ਗਈ ਮੈਂ ਨਾਂ, ਭੈਣ ਨੇ ਦੱਸਿਆ ਤਾਂ ਸੀਗਾ, I D ਭੁੱਲ ਗਈ ਮੈਂ ਕੀ ਨਾਂ ਤੋਂ ਸੀ। ਉਹਨਾਂ ਨੇ ਕਿਹਾ ਸੀ ਵੀ ਦੀਦੀ ਤੁਸੀਂ ਗਮਲਿਆਂ ਦੇ ਕਲਰ ਕਰ ਲਓ, ਕਲੀ ਕਰ ਲਓ, ਤੇ ਆਪਾਂ ਭੈਣ ਦੀ ਗੱਲ ਮੰਨ ਕੇ ਤੇ ਆਪਾਂ ਗਮਲਿਆਂ ਤੇ ਕਲੀ ਕਰ ਲਈ, ਤੇ ਬਹੁਤ ਸੋਹਣੇ ਹੋ ਗਏ ਗਮਲੇ। ਕੱਪੜਿਆਂ ਦੀ ਤੁਹਾਨੂੰ ਪਤਾ ਸਾਂਭਾ ਸੰਭਾਈ ਦਾ ਕਾਫੀ ਕੰਮ ਹੋ ਜਾਂਦਾ। ਹਜੇ ਜਿਹੜਾ ਅੱਜ ਕੱਪੜੇ ਧੋਤੇ ਨੇ ਉਹ ਸਾਰੇ ਤਾਰ ਤੇ ਪਏ ਆ ਹਜੇ ਨਾ, ਸੁੱਕੇ ਤਾਂ ਪਏ ਨੇ ਪਰ ਹਜੇ ਤੈਅ ਨਹੀਂ ਲੱਗੇ ਸਾਡੇ ਤੋਂ। ਕੁਛ ਨਾ ਥੋੜ੍ਹਾ ਜਿਹਾ ਐਂ ਜਿਹੇ ਲੱਗੀ ਜਾਂਦਾ ਹੋਰ ਹੀ, ਜਿੱਦਾਂ ਬਲੱਡ ਜਿਹਾ ਘਟਿਆ ਹੁੰਦਾ, ਤੇ ਸਰੀਰ ਸੈੱਟ ਜਿਹਾ ਹੈ ਨਹੀਂ ਅੱਜ। ਕੱਲ੍ਹ ਵੀ ਬਸ ਕੋਈ ਐਂ ਕਾਰਨ ਸੀਗਾ ਵੀ ਬਲੌਗ ਨਹੀਂ ਬਣਿਆ ਜਿਹੜਾ, ਤੇ ਉਹ ਪਤਾ ਨਹੀਂ ਲੱਗ ਰਿਹਾ ਸੀਗਾ ਵੀ ਵਾਧਾ ਤਾਂ ਹੈ ਨਹੀਂ ਵੈਸੇ ਮੇਰੇ ਤਾਂ ਬਲੱਡ ਘੱਟ ਹੀ ਹੁੰਦਾ, ਘੱਟ ਜਾਂਦਾ ਕਈ ਵਾਰੀ ਕੋਈ ਟੈਨਸ਼ਨ ਹੋ ਜਾਂਦੀ ਨਾ ਮਾੜੀ ਮੋਟੀ, ਉਹਦੇ ਕਰਕੇ। ਤੇ ਵਾਧਾ ਵੂਧਾ ਤਾਂ ਹੈ ਨਹੀਂ ਆਪਣਾ ਬਲੱਡ, ਆਪਣਾ ਬਲੱਡ ਘਟਦਾ ਥੋੜ੍ਹਾ ਜਿਹਾ ਹੈ, ਦਿੱਕਤ ਹੈਗੀ ਹੈ ਪਤਾ ਨਹੀਂ ਲੱਗਦਾ।
ਬਲੱਡ।
ਥੋੜਾ ਜਿਹਾ ਨਾ ਆਪਾਂ ਨੂਨ ਵੱਧ ਪੀ ਲਾਂਗੇ ਲੱਸੀ 'ਚ ਪਾ ਕੇ। ਹੁਣ ਮੈਂ ਨੂਨ ਪੀ, ਸ਼ਾਮ ਨੂੰ ਲੱਸੀ ਪੀਵਾਂਗੇ, ਉਹਦੇ 'ਚ ਨੂਨ ਪਾ ਲਾਂਗੇ ਆਪਾਂ ਵੱਧ।
ਮੰਮੀ।
ਲਓ ਜੀ, ਦਾਲ ਆਪਣੀ ਰਿੱਝਣੀ ਤੇ ਬਲੱਡ ਘੱਟ ਵੱਧ ਜਾਂਦਾ ਪੁੱਤ, ਵਧਿਆ ਤਾਂ ਬਾਹਲਾ ਮਾੜਾ ਹੁੰਦਾ, ਘਟਿਆ ਵੀ ਮਾੜਾ ਹੀ ਹੁੰਦਾ, ਤੁਰੀ ਦਾ ਨਹੀਂ ਬੰਦੇ ਤੋਂ।
ਬਲੱਡ। ਬਲੱਡ ਕੀ ਹੁੰਦਾ?
ਬਲੱਡ ਬੀਪੀ, ਬੀਪੀ ਨਹੀਂ ਕਹਿੰਦੇ ਜਿਹਨੂੰ ਆਪਣਾ, ਦੱਸਾਂਗੇ ਸਰ ਜੀ।
ਬੀਪੀ ਕੀ ਹੁੰਦਾ? ਦੱਸ ਦੇ।
ਤਾਪਮਾਨ ਹੁੰਦਾ ਸਰੀਰ ਦਾ, ਘੱਟ ਜਾਂਦਾ ਵੱਧ ਜਾਂਦਾ।
ਅੱਛਾ।
ਦੋ ਬਲੱਡ ਹੁੰਦੇ, ਹੇਠਲਾ ਤੇ ਉੱਤਲਾ ਬਲੱਡ। ਕਈ ਵਾਰੀ ਹੇਠਲਾ ਬਲੱਡ ਘੱਟ ਜਾਂਦਾ ਬੰਦੇ ਦਾ, ਕਈ ਵਾਰੀ ਉੱਪਰਲਾ। ਜੇ ਤਾਂ ਬਲੱਡ ਵੱਧ ਜੇ ਤਾਂ ਇੱਥੋਂ ਆਹ ਚੀਜ਼ ਨਾ ਨਾੜਾਂ ਦੁਖਣ ਲੱਗ ਜਾਂਦੀਆਂ ਆਹ ਦੋਨੇ। ਜੇ ਘੱਟ ਜੇ ਫਿਰ ਬੰਦੇ ਦੇ ਪੈਰ ਨਿਕਲਦੇ, ਐਂ ਲੱਗਦਾ ਡਿੱਗੂਗਾ। ਇਹ ਨਿਸ਼ਾਨੀਆਂ ਹੁੰਦੀਆਂ ਘਟੇ ਵਧੇ ਬਲੱਡ ਦੀਆਂ। ਬਾਕੀ ਆਪਣਾ ਵਾਧਾ ਘਟਦਾ ਹੀ ਨਹੀਂ ਪਤਾ, ਆਪਾਂ ਨੂੰ ਇੰਨੀ ਜਾਣਕਾਰੀ ਹੈਗੀ ਬਲੱਡਾਂ ਬਾਰੇ। ਅੱਜ ਕੱਲ੍ਹ ਦਾ ਪਤਾ ਨਹੀਂ ਕੀ ਚੱਕਰ ਜਿਹਾ ਹੋਇਆ ਪਿਆ, ਉਹਦੇ ਕਰਕੇ ਹੋ ਰਿਹਾ। ਚਲੋ ਜੀ, ਫੇਰ ਮਿਲਦੇ ਆ, ਵੀਡੀਓ ਆਈ ਲੌਂਗ ਹੋ ਜੂਗੀ। ਮੈਂ ਤਾਂ ਆਪਦਾ ਰੱਖਣਾ ਇਸ ਤਰ੍ਹਾਂ ਕਰ ਲਿਆ। ਬਸ ਮੈਂ ਇੱਕ ਸ਼ਾਲ ਹੀ ਰੱਖਿਆ, ਬਾਕੀ ਨਾ ਜਿਹੜੇ ਕੋਟ ਕੋਟੀਆਂ ਤੇ ਇੱਕ ਰੱਖਣੇ ਚੱਟ ਰੱਖਤੇ। ਮੈਂ ਹਜੇ ਆਪਦੇ ਗਰਮੀਆਂ ਵਾਲੇ ਸੂਟ ਸਾਂਭੇ ਨਹੀਂ, ਕਿਉਂਕਿ ਮੈਂ ਪਾ ਲੈਣੀ ਹੁੰਦੀ ਆ ਸੂਟ ਗਰਮੀਆਂ ਵਾਲੇ। ਤੇ ਆਪਣਾ ਆਹ ਰੱਖਣਾ ਹੋ ਗਿਆ ਇਸ ਤਰ੍ਹਾਂ, ਤੇ ਪ੍ਰੀਤ ਦਾ ਜਸ਼ਨ ਦਾ ਰੱਖਣਾ ਦਿਖਾਉਣੇ ਆ ਤੁਹਾਨੂੰ ਆਪਾਂ ਇਸ ਤਰ੍ਹਾਂ। ਇੱਥੇ ਪ੍ਰੀਤ ਦੇ ਨਵੇਂ ਸੂਟ ਹੈ, ਸ਼ਰਾਰਾ ਸੂਟ ਆਹ ਮਨਪ੍ਰੀਤ ਭੈਣ ਨੇ ਭੇਜਿਆ ਸੀ। ਬਾਕੀ ਜਿਹੜੇ ਇਹਦੇ ਮੋਟੇ ਨੇ ਗਾਫ, ਵੈਸੇ ਗਰਮੀਆਂ ਹੀ ਵਾਲੇ ਹੈ, ਪਾ ਲਿਆ ਕਰੂਗੀ। ਤੇ ਇੱਥੇ ਵੀ ਪ੍ਰੀਤ ਦੇ ਸੂਟ ਹੈ ਸਾਰੇ। ਤੇ ਇੱਥੇ ਆਪਣੇ ਜਸ਼ਨੇ ਦਾ ਰੱਖਣਾ, ਇਹ ਚੁੰਨੀ ਆਪਦੀ ਆਹ ਰੱਖ ਰੱਖੀ ਇਹਨੇ, ਆਪਦਾ ਇੱਕ ਕੋਟ ਰੱਖ ਰੱਖਿਆ। ਆਹ ਦੇਖੋ, ਇੱਧਰ ਪੈਂਟਾਂ ਲੋਰਾਂ ਲੂਰਾਂ ਰੱਖ ਰੱਖੀਆਂ, ਇੱਧਰ ਸ਼ਰਟਾਂ ਰੱਖ ਰੱਖੀਆਂ, ਇਹਨੇ ਆਪਣੇ ਆਪ ਸੈੱਟ ਕਰਿਆ, ਮੈਂ ਤੈਅ ਲਾ ਕੇ ਰੱਖੀ ਇਸ ਤਰ੍ਹਾਂ ਜੀ। ਤੇ ਕੋਟ ਵਗੈਰਾ ਆਪਣੇ ਸਾਰੇ ਇੱਥੇ ਰੱਖਤੇ। ਆ ਮੇਰੇ ਕੋਟ, ਆ ਵੀ ਮੇਰੇ ਸ਼ਾਲ, ਜਵਾਕਾਂ ਦੇ ਕੋਟ ਕਾਟ ਸਾਰੇ ਇਸ ਤਰ੍ਹਾਂ ਰੱਖਣਾ, ਇਸ ਤਰ੍ਹਾਂ ਰੱਖਦੇ ਆਪਾਂ ਤੈਅ ਲਾ ਕੇ। ਜਾਕਟਾਂ ਵਗੈਰਾ ਹੋ ਪਈਆਂ। ਤੇ ਇੱਥੇ ਆਪਣੇ ਜਿੱਦਾਂ ਚਾਦਰਾਂ ਵਗੈਰਾ ਸੀਗੀਆਂ ਜਿਹੜੀਆਂ, ਕੰਬਲ ਪਿਆ ਆ ਬੈੱਡ ਤੇ ਵਿਛਾਉਣ ਵਾਲਾ, ਇਹ ਰੱਖਤੇ ਆਪਾਂ ਤੈਅ ਲਾ ਕੇ। ਤੇ ਬਾਹਲਾ ਖਿਲਾਰਾ ਹੋ ਰਿਹਾ ਸੀ ਜੀ, ਇੰਨਾ ਕੁ ਆਪਾਂ ਸੈੱਟ ਕਰਤਾ। ਤੇ ਦੇਖੋ ਪ੍ਰੀਤ ਪਰੇ ਹੁੰਦੀ, ਫਲੈਸ਼ ਲਾਈਟ 'ਚ ਫੋਨ ਫੇਸ ਹੀ ਨਹੀਂ ਦਿਖਦਾ। ਤੇ ਲਓ ਜੀ, ਹਜੇ ਸੈਟਿੰਗ ਬਹੁਤ ਜ਼ਿਆਦਾ ਕਰਨ ਵਾਲੀ ਪਈ ਹੈ। ਨੱਚਦੀ ਸੀ, ਨੱਚ ਲਾ। ਨਹੀਂ ਨੱਚਿਆ। ਹੋਰ ਕਰਾਂਗੇ ਸੈਟਿੰਗ ਕੱਲ੍ਹ ਨੂੰ। ਤੇ ਤੇ ਉਹ ਜਸ਼ਨ ਦਾ ਤੇ ਪ੍ਰੀਤ ਦਾ ਸਮਾਨ ਪਿਆ, ਤੇ ਪਰੇ ਅਸੀਂ ਹਜੇ ਖਲਿਆਰਾ ਪਾ ਰੱਖਿਆ ਕਮਰੇ 'ਚ, ਹਜੇ ਕੱਲ੍ਹ ਨੂੰ ਸੈਟਿੰਗ ਕਰਾਂਗੇ ਸਾਰੇ ਕਮਰੇ ਦੀ। ਤੇ ਕਿਉਂਕਿ ਸਮਾਨ ਅਲਮਾਰੀ ਵਿਹਲੀ ਹੋਣ ਕਰਕੇ ਨਾ ਫੁੱਲ ਵਗੈਰਾ ਇਹਨਾਂ ਨੇ ਜਵਾਕਾਂ ਨੇ ਰੱਖ ਲਏ।
ਐਨਾ ਸਹੀ ਹੈ?
ਤੇ ਇੱਥੇ ਵੀ ਖਲਾਰਾ ਪੈ ਰਿਹਾ, ਜਸ਼ਨ ਰੱਸੇ ਨਾਲ ਖੇਡੀ ਜਾਂਦਾ ਸੀ।
ਸਹੀ ਹੈ ਨਾ?
ਹਾਂ ਹਾਂ ਲਓ ਜੀ, ਆਪਣਾ ਇਹ ਕਬੀਲਦਾਰ ਪੁੱਤ ਮੇਰਾ ਸੇਵੀਆਂ ਵੰਡੀ ਜਾਂਦਾ, ਵੰਡ ਵੰਡ ਕੇ ਤਿੰਨ ਭਾਂਡਿਆਂ 'ਚ ਪਾਈ ਜਾਂਦਾ।
ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਪੁੱਤ ਆਪਣਾ ਕੰਮ ਕਰਾਉਂਦਾ, ਸਹਾਰਾ ਲਵਾਉਂਦਾ ਨਾਲ। ਉਹਦੇ ਚ ਤਾਂ ਟੇਢਾ ਕਰ ਲਾ ਆਹ ਟੋਪੀਆ, ਇੱਧਰ ਨੇੜੇ ਧਰ ਕੇ ਨਾ ਪਾ ਦੇ, ਚਮਚਾ ਵਿੱਚ ਹੀ ਰੱਖ ਦੇ ਬਾਟੀ। ਲਓ ਜੀ, ਆਪਾਂ ਦਾਲ ਵੀ ਦੇਖਦੇ ਹਾਂ, ਆਪਣੀ ਦਾਲ ਬਣੀ ਜਾਂਦੀ ਨਾਲ ਦੀ ਨਾਲ। ਬਸ ਪੁੱਤ, ਨਾ ਬਾਹਲਾ ਉਹ ਕਰ, ਨੇੜੇ ਕਰ ਲਾ ਬਾਟੀ। ਕੀ ਹੋ ਗਿਆ, ਵੱਧ ਆ ਉਹਦੇ ਚ? ਨੇੜੇ ਕਰ ਲਾ ਬਾਟੀ। ਆ ਟੋਪੀ ਉਰੇ ਕਰ ਦੇ ਮੇਰੇ ਬੰਨੀ। ਕੋਈ ਨਹੀਂ, ਮਾੜਾ ਮੋਟਾ ਵੱਧ ਘੱਟ ਮੈਨੂੰ ਦੇ ਦਿਓ, ਘੱਟ ਆ ਜਿਹਦੇ ਚ।
ਨਹੀਂ, सब तो इक्वल इक्वल मिलेगा।
ਤੁਸੀਂ ਸੇਮ ਸੇਮ ਕਰ ਲਓ। ਚੰਗਾ, ਅੱਖਾਂ ਨਾ ਮੀਚਿਆ ਕਰ ਇੱਕ ਵੇਲੇ ਕੋਲ, ਅੱਖਾਂ ਖੋਲ ਲਾ, ਨਹੀਂ ਕਰਦੇ ਹੁੰਦੇ।
इसमें खोआ डालेंगे हम, निकल नहीं रहा।
ਬਸ ਪੁੱਤ, ਠੰਡੀਆਂ ਕਰਕੇ ਖਾਓਗੇ ਤਾਂ ਫਰਿੱਜ 'ਚ ਧਰ ਦੋ,
मैं ठंडी
ਫਿਰ ਸਾਡੀਆਂ ਵੀ ਰੱਖ ਦੇ। ਬਾਹਲਾ ਟਾਈਮ ਨਾ ਧਰੋ, ਫਿਰ ਬਰਫ਼ ਜੰਮ ਜਾਂਦੀ ਹੈ, ਕਿਉਂਕਿ ਮੌਸਮ ਠੰਡਾ ਹੋ ਗਿਆ ਹੁਣ।
ਮੰਮੀ, ਤੁਸੀਂ ਕਦੋਂ ਖਾਓਗੇ?
ਕੀ ਸੇਵੀਆਂ ਦਾ ਰੋਟੀ ਖਾ ਕੇ ਬਾਅਦ ਚੋਂ ਖਾ ਲਾਂਗੇ। ਬਸ ਕਰ ਪੁੱਤ, ਕਿ ਹਜੇ ਲੱਗ ਰਿਹਾ ਕਿ ਉਹ ਚਮਚੇ ਨਾਲ ਲਾ ਲਾ, ਇਹਦੇ ਨਾਲ ਚਮਚੇ ਨਾਲ ਵੱਟ ਖਾ ਲਾ ਚੱਲ।
मैं लूंगी। आ।
ਲਓ ਜੀ, ਦਾਲ ਆਪਣੀ ਗਈ ਬਣ ਤੇ ਸੇਵੀਆਂ ਵੀ ਬਣਾ ਲਈਆਂ ਤੇ ਆਟਾ ਆਪਾਂ ਗੁੰਨ ਰੱਖਿਆ, ਆਪਾਂ ਹੁਣ ਲੱਗਦੇ ਹਾਂ ਰੋਟੀ। ਤੇ ਇੱਕ ਨਾ ਮਤਲਬ ਤੁਹਾਨੂੰ ਰਿਕੁਐਸਟ ਕਰਨੀ ਸਾਰੇ ਆਪਣੇ ਜਿਹੜੇ ਵੀ ਹਨਾ ਸਬਸਕ੍ਰਾਈਬਰ ਹੈ, ਭੈਣ ਭਰਾ ਜੁੜੇ ਆਪਣੇ ਨਾਲ, ਵੀ ਆਪਣੇ ਇੱਕ ਸੁੱਖ ਖਤਰਾ ਹਨਾ ਸਿਸਟਰ ਹੈ ਆਪਣੀ, ਤੇ ਆਪਣੇ ਨਾਲ ਮਤਲਬ WhatsApp ਤੇ ਜੁੜੇ ਹੋਏ ਨੇ। ਮਤਲਬ ਮੈਨੂੰ ਮੇਰੀਆਂ ਭੈਣਾਂ ਨਾਲੋਂ ਵੀ ਵੱਧ ਕੇ ਉਹ ਭੈਣ, ਕਿਉਂਕਿ ਮਾੜੇ ਟਾਈਮ 'ਚ ਉਹਨਾਂ ਨੇ ਆਪਾਂ ਨੂੰ ਬਹੁਤ ਜ਼ਿਆਦਾ ਸਪੋਰਟ ਕਰਿਆ ਸੀ। ਤੇ ਇੱਕ ਨਾ ਹਨਾ ਉਹਨਾਂ ਦੇ ਮਤਲਬ ਭਾਣਜੇ ਨੇ ਹਨਾ ਚੈਨਲ ਬਣਾਇਆ ਹੈਗਾ, ਤੇ ਉਹਨਾਂ ਦਾ ਚੈਨਲ ਦਾ ਨਾਮ ਹੈਗਾ ਗੁਰਵਿੰਦਰ ਬਲੌਗਸ। ਤੇ ਪਲੀਜ਼ ਸਾਰੇ ਭੈਣ ਭਰਾ YouTube ਤੇ ਹਨਾ ਚੈਨਲ ਤੇ ਜ਼ਰੂਰ ਜਾਇਓ, ਗੁਰਵਿੰਦਰ ਵਲੌਗਸ, ਤੇ ਉੱਥੇ ਜਾ ਕੇ ਹਨਾ ਇੱਕ ਵਾਰੀ ਚੈਨਲ ਤੇ ਜ਼ਰੂਰ ਹਾਜ਼ਰੀ ਲਵਾਇਓ ਹਨਾ। ਜੇਕਰ ਉਸ ਬੱਚੇ ਦੇ ਹਨਾ ਆਪ ਤੁਹਾਨੂੰ ਵੀ ਵਲੌਗ ਵਧੀਆ ਲੱਗੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਹੁਣੇ ਹੀ ਹਨਾ ਚੈਨਲ ਬਣਾਇਆ ਹੈਗਾ ਉਸ ਬੱਚੇ ਨੇ, ਤੇ ਤੇ ਬਾਕੀ ਉਹ ਭੈਣ ਦੇ ਕਹਿਣ ਤੇ ਹਨਾ, ਆਪਾਂ ਉਹ ਭੈਣ ਨੇ ਕਿਹਾ ਸੀ ਅੱਜ ਵੀ ਤੁਸੀਂ ਆਪਦੇ ਹਨਾ ਮਤਲਬ ਵੀਡੀਓ 'ਚ ਬੋਲਦੇ ਹੋ, ਤੇ ਇਸ ਕਰਕੇ ਹਾਂ ਆਪਾਂ ਬੋਲ ਰਹੇ ਹਾਂ। ਤੇ ਉਹ ਭੈਣ ਆਪਣੇ ਨਾਲ ਬਹੁਤ ਦਿਲੋਂ ਜੁੜੀ ਹੋਈ ਹੈ, ਤੇ ਉਹ ਭੈਣ ਨੂੰ ਹਨਾ ਬਲੌਗ ਤਾਂ ਜ਼ਰੂਰ ਦੇਖੋਗੇ ਅੱਜ ਵਾਲਾ, ਤੇ ਉਹ ਭੈਣ ਨੂੰ ਤਾਂ ਲੱਭ ਜੂ ਹੈ ਹਨਾ, ਕਿਉਂਕਿ ਦੁੱਖ ਵਾਲੇ ਘੜੀ 'ਚ
ਚਲੋ ਜੀ, ਮਿਲਾਂਗੇ ਕੱਲ ਕਿਸੇ ਨਵੀਂ ਵੀਡੀਓ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ, ਬਾਏ ਬਾਏ ਜੀ।
ਤੇ ਜਦੋਂ ਮਤਲਬ ਦੁੱਖ ਵਾਲਾ ਟਾਈਮ ਸੀਗਾ, ਕਾਲਿਆਂ ਵਾਲੀ ਸੀ ਮੈਂ, ਸਿਰਫ ਉਹ ਭੈਣ ਦਾ ਫੋਨ ਆਉਂਦਾ ਸੀ, ਮੇਰੇ ਨਾਲ ਗੱਲ ਕਰਦੀ ਹੁੰਦੀ ਸੀ, ਤੇ ਇੰਨਾ ਕੁ ਜ਼ਿਆਦਾ ਹੌਸਲਾ ਅਫਜ਼ਾਈ ਦਿੰਦੀ ਸੀ, ਕਹਿੰਦੀ ਦੀਦੀ ਫਿਕਰ ਨਾ ਕਰੋ ਹਨਾ, ਤੁਸੀਂ ਸਹੀ ਹੋ ਆਪਣੀ ਜਗ੍ਹਾ ਤੇ, ਤੁਸੀਂ ਆਪਦੇ ਸਟੈਂਡ ਤੇ ਬਣੇ ਰਹੋ। ਵਧੀਆ, ਬਹੁਤ ਵਧੀਆ ਹਨਾ ਗੱਲ ਕਰਦੇ ਸੀ। ਫੈਮਿਲੀ ਬਹੁਤ ਵਧੀਆ, ਨਾਈਸ ਫੈਮਿਲੀ ਹੈ ਭੈਣ ਦੀ, ਤੇ ਆਪਣੇ ਨਾਲ ਬਹੁਤ ਦਿਲੋਂ ਜੁੜੇ ਹੋਏ ਆ। ਤੇ ਪਲੀਜ਼ ਉਹ ਹਨਾ ਬੇਟੇ ਦਾ ਚੈਨਲ ਜਾ ਕੇ ਸਬਸਕ੍ਰਾਈਬ ਕਰਿਓ, ਗੁਰਵਿੰਦਰ ਬਲੌਗਸ। ਤੇ ਜੇਕਰ ਹਨਾ ਬਲੌਗ ਉਹਨਾਂ ਦੇ ਥੋੜ੍ਹੇ ਜਿਹੇ ਵੀ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਪਲੀਜ਼। ਸਾਰੇ ਭੈਣ ਭਰਾ ਸਰਚ ਜ਼ਰੂਰ ਮਾਰਿਓ ਇੱਕ ਵਾਰੀ ਹਨਾ, ਜੇਕਰ ਚੈਨਲ ਹਨਾ ਵੀ ਵਧੀਆ ਚੈਨਲ ਬਣਿਆ ਹੋਇਆ, ਉਹਨਾਂ ਨੇ ਮਿਹਨਤ ਕਰਕੇ ਬਣਾਇਆ ਹੈਗਾ, ਤੇ ਵੀ ਆਪਣਾ ਹਨਾ ਚਲੋ ਐ ਸਬਸਕ੍ਰਾਈਬ ਕਰ ਲਿਓ ਹਨਾ। ਜੇਕਰ ਵੀ ਮਤਲਬ ਬਲੌਗ ਵਧੀਆ ਲੱਗੇ, ਵੀਡੀਓ ਵਧੀਆ ਲੱਗੀਆਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਸੋਹਣਾ ਜਿਹਾ ਕਮੈਂਟ ਕਰਦਿਆ ਕਰਿਓ ਤੁਸੀਂ ਸਾਰੇ ਭੈਣ ਭਰਾ। ਤੇ ਤੇ ਬਾਕੀ ਹਨਾ ਸੁੱਖ ਖਤਰਾ ਹਨਾ, ਭੈਣ ਨੂੰ ਕਹਿਣਾ ਵੀ ਹੋਰ ਦੱਸੋ ਭੈਣੇ ਤੁਹਾਡੇ ਵਾਸਤੇ ਕੀ ਕਰ ਸਕਦੇ ਆ, ਤੇ ਇਹ ਤਾਂ ਕੁਛ ਵੀ ਨਹੀਂ ਹਨਾ, ਵੀ ਇੰਨੀ ਕੁ ਮੈਂ ਤੁਹਾਡੇ ਨਾਲ ਦਿਲੋਂ ਜੁੜੀ ਹੋਈ ਹਾਂ, ਵੀ ਇੰਨੀ ਕੁ ਅਟੈਚ ਆ ਮੈਂ ਬਹੁਤ ਜ਼ਿਆਦਾ। ਤੇ ਕਿਉਂਕਿ ਕਹਿੰਦੇ ਹੁੰਦੇ ਮਾੜੇ ਟਾਈਮ 'ਚ ਨਾਲ ਖੜ੍ਹਨ ਵਾਲੇ ਬਹੁਤ ਘੱਟ ਮਿਲਦੇ ਹੈਗੇ, ਤੇ ਇਹ ਭੈਣ ਨੇ ਹਮੇਸ਼ਾ ਆਪਣਾ ਸਾਥ ਦਿੱਤਾ ਤੇ ਬਹੁਤ ਵਧੀਆ ਹਨਾ, ਇੰਨਾ ਕੁ ਮਤਲਬ ਵੱਡੀ ਭੈਣ ਬਣ ਕੇ ਇੰਨਾ ਕੁ ਵਧੀਆ ਸਮਝਾਉਂਦੇ ਆ ਨਾ, ਕੋਈ ਵੀ ਗੱਲ ਹੈ ਵੀ ਰਮਨ ਗੁਰੂ ਘਰ ਨਾਲ ਜੁੜੋ ਹਨਾ, ਗੁਰੂ ਘਰ ਨਾਲ ਜੁੜ ਕੇ ਰਹੀਂ, ਗੁਰੂ ਘਰ ਦਾ ਕਦੇ ਸਾਥ ਨਾ ਛੱਡੀ। ਇਹ ਭੈਣ ਮੈਨੂੰ ਹਰ ਵਕਤ ਕਹਿੰਦੀ ਹੈ ਵੀ ਇਹ ਚੀਜ਼ ਦਾ ਫਿਕਰ ਨਾ ਕਰੀ, ਤੇਰੇ ਧੀਆਂ ਹਨਾ, ਤੇਰੀਆਂ ਧੀਆਂ ਤੇਰਾ ਨਾਂ ਰੌਸ਼ਨ ਕਰਨ। ਇਹ ਚੀਜ਼ ਵੀ ਮੈਨੂੰ ਭੈਣ ਇਹ ਬਹੁਤ ਹੌਸਲਾ ਅਫਜ਼ਾਈ ਦਿੰਦੀ ਹੈ। ਤੇ ਆਪਾਂ ਤਾਂ ਕਹਿੰਦੇ ਵਾਹਿਗੁਰੂ ਇਹਨਾਂ ਦੇ ਬੱਚਿਆਂ ਨੂੰ ਹਨਾ ਚੜ੍ਹਦੀ ਕਲਾ 'ਚ ਰੱਖਣ, ਇੱਕ ਇਹਨਾਂ ਦੇ ਬੇਟਾ ਇੱਕ ਬੇਟੀ ਹੈ, ਚੜ੍ਹਦੀ ਕਲਾ 'ਚ ਰੱਖਣ, ਤੇ ਮੇਰੇ ਭਾਜੀ ਨੂੰ ਵੀ ਚੜ੍ਹਦੀ ਕਲਾ 'ਚ ਰੱਖਣ। ਫਿਰ ਭਾਜੀ ਗੁੱਸਾ ਕਰ ਜਾਣਗੇ, ਆਖਣਗੇ ਮਤਲਬ ਮੈਨੂੰ ਛੱਡਤਾ, ਬੱਚਿਆਂ ਨੂੰ ਵੀ ਕਹਿਤਾ, ਆਪਦੀ ਭੈਣ ਦਾ ਵੀ ਧੰਨਵਾਦ ਕਰਤਾ। ਤੇ ਪਲੀਜ਼ ਜ਼ਰੂਰ ਚੈਨਲ ਤੇ ਜਾਇਓ ਹਨਾ, ਗੁਰਵਿੰਦਰ ਬਲੌਗਸ ਇੱਕ ਵਾਰ ਜ਼ਰੂਰ ਸਰਚ ਕਰਕੇ ਦੇਖਿਓ। ਜੇਕਰ ਵੀਡੀਓ ਵਧੀਆ ਲੱਗੀਆਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸੋਹਣਾ ਜਿਹਾ ਕਰਦਿਆ ਕਰਿਓ ਜੀ ਕਮੈਂਟ। ਤੇ ਆਪਾਂ ਵੀ ਜੀ ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਹਨਾ। ਤੇ ਅੱਜ ਦਾ ਬਹੁਤ ਜ਼ਿਆਦਾ ਬਿਜੀ ਸੀ ਸਾਰਾ ਦਿਨ, ਤੇ ਕੱਪੜੇ ਸਾਂਭਾ ਸਮਾਈ ਕਰਨੀ ਬਾਹਲੀ ਔਖੀ ਹੋ ਜਾਂਦੀ ਹੈ, ਸਾਰੀ ਸਾਂਭਾ ਸਮਾਈ ਕਰੀ। ਕੁਛ ਥੋੜ੍ਹਾ ਸਿਹਤ ਨਹੀਂ ਠੀਕ ਹੈਗੀ ਹੈ ਨਾ, ਬੀ ਪੀ ਦੀ ਘਟਿਆ ਜਿਹਾ ਪਿਆ ਬੀ ਪੀ। ਤੇ ਬਸ ਹੁਣ ਮੈਂ ਇਹਨਾਂ ਨੂੰ ਜਵਾਕਾਂ ਨੂੰ ਰੋਟੀ ਨਾਲ ਦੀ ਨਾਲ ਖਵਾ ਦਿੰਦੀ ਹਾਂ। ਮੈਂ ਰੋਟੀ ਬਣਾਈ ਜਾਊਂਗੀ, ਨਾਲ ਦੀ ਨਾਲ ਲੈ ਜਾਣਗੇ, ਕਿਉਂਕਿ ਗਰਮ ਗਰਮ ਇੱਕ ਅੱਧੀ ਵੱਧ ਖਾਧੀ ਜਾਂਦੀ ਹੈ। ਤੇ ਚਲੋ ਜੀ ਫਿਰ ਆਪਾਂ ਵੀ ਅੱਜ ਵਾਲੀ ਵੀਡੀਓ ਤਾਂ ਇੱਥੇ ਹੀ ਹਨਾ ਐਂਡ ਕਰ ਦਿੰਦੇ ਹਾਂ ਹਨਾ। ਤੇ ਜਿਹੜੇ ਵੀ ਭੈਣ ਭਰਾ ਹਨਾ ਚੈਨਲ ਤੇ ਨਵੇਂ ਆਉਂਦੇ ਆ ਤਾਂ ਪਲੀਜ਼ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ ਜੀ। ਤੇ ਜਿਹੜੇ ਜਿਹੜੇ ਭੈਣ ਭਰਾ ਧੀਆਂ ਨੂੰ ਪਿਆਰ ਕਰਦੇ ਆ ਨਾ, ਧੀਆਂ ਨਾਲ ਜੁੜੇ ਆ, ਤੇ ਜਰੂਰ ਸੋਹਣਾ ਇੱਕ ਕਮੈਂਟ ਕਰਕੇ ਜਾਇਆ ਕਰੋ। ਤੇ ਆ ਫਿਰ ਤਾਂ ਆਪਣਾ ਹੁਣ ਐਂਡ ਕਰਨ ਵੇਲੇ ਤਾਂ ਉਹਦੀ ਆ ਜਾਂਦੇ ਗੇੜੇ ਜੇ ਖਾਂਦਾ ਖਾਂਦਾ, ਤੇ ਨਾ ਪੁੱਤ ਸਿੱਟ ਦੇਗਾ ਮੈਨੂੰ। ਤੇ ਚਲੋ ਜੀ ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ ਨਾ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਜੀ, ਤੇ ਸੋਹਣੇ ਸੋਹਣੇ ਕਮੈਂਟ ਕਰ ਦਿਆ ਕਰੋ ਜੀ, ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਸਾਰਿਆਂ ਨੂੰ।
Bye bye.